ਟਾਈਮ ਦੀ। ਤੇ ਇੱਕ ਵਾਰੀ ਇੱਕ ਸਿੰਘ ਆਇਆ ਸੀ, ਉਹਨੇ ਦਸਤਾਰ ਬੜੀ ਸੋਹਣੀ ਸਜਾਈ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਇਨਾਮ ਦਿੱਤਾ ਇੱਕ ਬੜਾ ਸੋਹਣਾ। ਤੇ ਉਹ ਜਦੋਂ ਆਪਣੇ ਘਰ ਨੂੰ ਜਾ ਰਿਹਾ ਸੀ ਨਾ ਸਿੰਘ ਇਨਾਮ ਲੈ ਕੇ, ਤੇ ਉੱਥੇ ਕਿਸੇ ਬੰਦੇ ਨੂੰ ਕਹਿੰਦਾ ਨਾ, ਉਹ ਕਹਿੰਦਾ ਜੀ ਅੱਜ ਤੇ ਕਹਿੰਦਾ ਮੈਂ ਦਸਤਾਰ ਕਹਿੰਦਾ ਵੀ ਕੱਲ੍ਹ ਵਾਲੀ ਸਜਾਈ ਸੀ, ਕਹਿੰਦੇ ਜੇ ਮੈਂ ਅੱਜ ਸਜਾਈ ਹੁੰਦੀ ਨਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਹਿੰਦਾ ਮੈਨੂੰ ਹੋਰ ਵੱਡਾ ਇਨਾਮ ਦੇਣਾ ਸੀਗਾ। ਤੇ ਬਾਬਾ ਜੀ ਆਪਾਂ ਨਾ ਇੱਕ ਬੇਨਤੀ ਆ ਵੀ ਮਹਾਰਾਜਾ ਰਣਜੀਤ ਸਿੰਘ ਨੇ ਵੀ ਇਸ ਚੀਜ਼ ਪਿੱਛੇ ਆਪਾਂ ਨੂੰ ਹਦਾਇਤ ਦਿੱਤੀ ਹੈ ਤੇ ਗੁਰੂ ਮਹਾਰਾਜ ਨੇ ਵੀ ਹਦਾਇਤ ਦਿੱਤੀ ਹੈ, ਠੀਕ ਹੈ ਜੀ। ਇਸ ਨੂੰ ਦਸਤਾਰ ਨੂੰ ਆਪਾਂ ਡੇਲੀ ਰੋਜ਼ ਨਿੱਤ ਸਜਾਉਣਾ ਤੇ ਇੰਨੇ ਚਾਅ ਨਾਲ ਸਜਾਉਣਾ ਕਿ ਅਗਲਾ ਦੇਖ ਕੇ ਆਪਣੇ ਵੱਲ ਆਵੇ ਤੇ ਉਹ ਆਪਣੇ ਮਨ ਦੇ ਵਿੱਚ ਇੱਛਾ ਲਿਆਵੇ ਇੱਕ ਛੋਟੀ ਜਿਹੀ ਵੀ ਬਾਬਾ ਜੀ ਸਾਨੂੰ ਵੀ ਦਸਤਾਰ ਸਿਖਾਓ, ਅਸੀਂ ਵੀ ਸਿੱਖ ਗਏ। ਮਹਾਰਾਜ ਨੇ ਆਪਾਂ ਨੂੰ ਇੰਨੀ ਸਰਦਾਰੀ ਬਖਸ਼ੀ ਹੈ, ਜਿਹਦੇ ਸਿਰ ਤੇ ਦਸਤਾਰ ਹੋਵੇ ਨਾ ਜੀ, ਉਹ ਕਿਸੇ ਰਾਜੇ ਤੋਂ ਘੱਟ ਨਹੀਂ ਹੁੰਦਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਬਾਬਾ ਜੀ, ਹੋਈਆਂ ਭੁੱਲਾਂ ਦੀ ਗਲਤੀ ਬਖਸ਼ਿਓ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।